ਆਰਮੀ ਤੋਂ ਰਿਟਾਇਰਡ ਹੋਏ ਕੈਪਟਨ ਤੇ ਇੱਕ ਗੰਭੀਰ ਜਿਹੜੇ ਹੈ ਇਲਜ਼ਾਮ ਲੱਗੇ ਹੈ। ਇਲਜ਼ਾਮ ਲਗਾਉਣ ਵਾਲੇ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ ਔਰ ਇਲਜ਼ਾਮ ਕੀ ਨੇ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਨੇ ਪੰਜਾਬ ਸਰਕਾਰ ਨੂੰ ਚੂਨਾ ਲਗਾਇਆ ਹੈ, ਕਿਉਂਕਿ ਆਪਣੀ ਵਾਈਫ ਦੀ ਪੈਨਸ਼ਨ ਜਿਹੜੀ ਹੈ, ਬੁਢਾਪਾ ਪੈਨਸ਼ਨ, ਉਹਨਾਂ ਨੇ ਕਈ ਸਾਲ ਲਗਾਤਾਰ ਜਿਹੜੀ ਹੈ ਉਹ ਖਾਧੀ ਹੈ। ਔਰ ਜਦੋਂ ਪਤਾ ਲੱਗਾ ਕਿ ਇਹ ਸਾਰਾ ਖੁਲਾਸਾ ਹੋਣ ਵਾਲਾ ਹੈ, ਇਹਦੇ ਉੱਪਰ ਕੋਈ ਨਾ ਕੋਈ ਬੰਦਾ ਆਰਟੀਆਈ ਪਾ ਰਿਹਾ ਹੈ ਜਾਂ ਉਹਦੀ ਕੋਈ ਜਾਂਚ ਪੜਤਾਲ ਹੋ ਰਹੀ ਹੈ, ਉਹਨਾਂ ਨੇ ਇਸ ਦੀ ਪੈਨਸ਼ਨ ਕਟਵਾਤੀ। ਸਵਾਲ ਇਹ ਵੱਡਾ ਪੈਦਾ ਹੋ ਗਿਆ ਕਿ ਅਗਰ ਪੈਨਸ਼ਨ ਲਵਾਈ ਸੀ ਤੇ ਕਟਵਾਈ ਕਿਉਂ? ਅਗਰ ਜੇ ਗਲਤ ਪਹਿਲਾਂ ਹੀ ਤੋਂ ਪਤਾ ਸੀ ਵੀ ਅਸੀਂ ਗਲਤ ਲਗਵਾ ਰਹੇ ਹਾਂ, ਇੱਕ ਆਰਮੀ ਦੇ ਰਿਟਾਇਰਡ ਕੈਪਟਨ ਨੂੰ ਇਹ ਕੰਮ ਕਰਨਾ ਹੀ ਨਹੀਂ ਚਾਹੀਦਾ ਸੀ। ਔਰ ਅਗਰ ਕਰ ਵੀ ਲਿਆ ਸੀ, ਤੁਸੀਂ ਸਹੀ ਲਵਾਈ ਹੈ, ਤੇ ਫਿਰ ਕਟਵਾ ਕੇ ਤੁਸੀਂ ਕਿਉਂ ਗੁਨਾਹਗਾਰ ਬਣ ਗਏ? ਸਵਾਲ ਬੜੇ ਖੜੇ ਹੁੰਦੇ ਆ। ਔਰ ਮੇਨ ਸਵਾਲ ਇਹ ਹੈ ਕਿ 39 ਸਾਲ ਦੀ ਉਮਰ ਦੇ ਵਿੱਚ ਜਾਂ 40 ਸਾਲ ਦੀ ਉਮਰ ਦੇ ਵਿੱਚ ਬੁਢਾਪਾ ਪੈਨਸ਼ਨ ਕਿਵੇਂ ਲੱਗ ਸਕਦੀ ਹੈ, ਜਦਕਿ ਸਰਕਾਰ ਦੇ ਰੂਲ ਐਂਡ ਰੈਗੂਲੇਸ਼ਨ ਦੇ ਹਿਸਾਬ ਦੇ ਨਾਲ ਅਗਰ ਗੱਲ ਕਰੀਏ ਤਾਂ ਇੱਕ ਔਰਤ ਦੀ ਜਿਹੜੀ ਬੁਢਾਪਾ ਪੈਨਸ਼ਨ ਹੈ ਉਹ 58 ਸਾਲ ਦੀ ਉਮਰ 'ਚ ਲੱਗਦੀ ਹੈ, ਔਰ ਜੇ ਅਗਰ ਬੰਦੇ ਦੀ ਗੱਲ ਕਰੀਏ ਤਾਂ ਉਹਦੀ ਬੁਢਾਪਾ ਪੈਨਸ਼ਨ 65 ਸਾਲ ਦੀ ਉਮਰ 'ਚ ਲੱਗਦੀ ਹੈ। ਉਸ ਦੇ ਬਾਵਜੂਦ 40 ਸਾਲ ਦੀ ਉਮਰ ਵਿੱਚ ਇਹ ਪੈਨਸ਼ਨ ਜਿਹੜੀ ਹੈ ਇਹਦੀ ਲਗਾਈ ਜਾਂਦੀ ਹੈ ਆਪਣੇ ਪਤੀ ਦੁਆਰਾ, ਜਿਹੜਾ ਕਿ ਇੱਕ ਰਿਟਾਇਰਡ ਕੈਪਟਨ ਹੈ ਆਰਮੀ ਤੋਂ। ਅਸੀਂ ਤੁਹਾਨੂੰ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ। ਇਹ ਪਹਿਲੇ ਵੋਟਰ ਲਿਸਟ ਤੁਹਾਨੂੰ ਦਿਖਾ ਦਿੰਦੇ ਵੀ ਸਾਲ ਕਿਹੜਾ ਹੈ। ਇਹ ਸਾਲ ਵੋਟਰ ਲਿਸਟ ਦਾ ਹੈਗਾ 2023-24। 2023-24 'ਚ ਅਗਰ ਗੱਲ ਕਰੀਏ ਤਾਂ ਇਸ ਔਰਤ ਦੀ ਜਿਹੜੀ ਹੈ ਉਹ ਉਮਰ 55 ਸਾਲ ਜਿਹੜੀ ਹੈ ਉਹ ਦੱਸੀ ਗਈ ਹੈ। ਨੌਰੰਗ ਕੇ ਸਿਆਲ ਦੀ ਰਹਿਣ ਵਾਲੀ ਹੈ ਔਰ ਇਹਦਾ ਜਿਹੜਾ ਹਸਬੈਂਡ ਹੈ ਉਹ ਰਿਟਾਇਰਡ ਆਰਮੀ ਤੋਂ ਕੈਪਟਨ ਹੈ। ਔਰ ਦੂਸਰੀ ਗੱਲ, ਅਗਰ ਗੱਲ ਕਰ ਲਈਏ 2023-24 ਤੋਂ, ਜੇ ਅਗਰ ਸਾਲ ਘਟਾ ਵੀ ਲਈਏ ਤੇ 2025 ਚ ਆ ਕੇ ਇਹਨਾਂ ਨੇ ਆਪਣੀ ਪੈਨਸ਼ਨ ਜਿਹੜੀ ਹੈ ਉਹ ਕਟਵਾ ਦਿੱਤੀ, ਜਦੋਂ ਪਤਾ ਲੱਗ ਗਿਆ ਵੀ ਜਾਂਚ ਪੜਤਾਲ ਸ਼ੁਰੂ ਹੋ ਗਈ ਹੈ। ਪਰ ਸਵਾਲ ਬੜਾ ਵੱਡਾ ਹੈ। ਸਵਾਲ ਇਹ ਹੈ ਕਿ ਇਹ ਸਿਰਫ ਇੱਕ ਕੇਸ ਹੈ, ਇਹਦੇ ਉੱਪਰ ਪਤਾ ਨਹੀਂ ਕਿੰਨੇ ਕੇਸ ਹੋਣਗੇ ਜਿੰਦੀ ਕਦੀ ਜਾਂਚ ਪੜਤਾਲ ਹੋਈ ਨਹੀਂ ਹੋਣੀ। ਯਾਨੀ ਕਿ ਪੰਜਾਬ ਸਰਕਾਰ ਨੂੰ ਅਗਰ ਗੱਲ ਕਰੀਏ ਤਾਂ ਕਰੋੜਾਂ ਦੇ ਹਿਸਾਬ ਨਾਲ ਚੂਨਾ ਲੱਗ ਸਕਦਾ ਹੈ, ਅਗਰ ਇਹਦੀ ਕੋਈ ਜਾਂਚ ਪੜਤਾਲ ਕੀਤੀ ਜਾਵੇ ਤਾਂ। ਤੁਹਾਨੂੰ ਮੋਟਾ-ਮੋਟਾ ਇੱਕ ਗੱਲ ਸਮਝਾ ਦਿੰਦੇ ਆ ਕਿ 13 ਸਾਲ, 13 ਸਾਲ ਇਸ ਨੇ ਪੈਨਸ਼ਨ ਇਹਦੀ ਜਿਹੜੀ ਹੈ ਉਹ ਖਾਧੀ ਹੈ, 12, 13 ਜਾਂ 14 ਸਾਲ। ਉਹਦੀ ਅਮਾਉਂਟ ਜਿਹੜੀ ਉਹ ਬਣਦੀ ਹੈ 1,28,250 ਰੁਪਏ। ਅੱਜ ਅਗਰ ਗੱਲ ਕਰੀਏ ਤਾਂ ਬੁਢਾਪਾ ਪੈਨਸ਼ਨ ਜਿਹੜੀ 1500 ਰੁਪਏ, ਪਹਿਲੇ 750 ਵੀ ਹੁੰਦੀ ਸੀ, 500 ਵੀ ਹੁੰਦੀ ਸੀ, 250 ਵੀ ਹੁੰਦੀ ਸੀ। ਅਗਰ ਸਾਰੇ ਸਾਲ ਮਿਲਾ ਲਿੱਤੇ ਜਾਣ ਤੇ ਇਹਦੀ ਜਿਹੜੀ ਵੈਲਿਊ ਅੱਜ ਉਹ ਬਣਦੀ 1,28,250 ਰੁਪਏ। ਸੋਚਣ ਵਾਲੀ ਗੱਲ ਹੈ, ਹੈਰਾਨ ਕਰਨ ਵਾਲੀ ਗੱਲ ਹੈ ਕਿ ਡਿਪਾਰਟਮੈਂਟ ਕਿੱਥੇ ਸੁੱਤਾ ਪਿਆ ਸੀ, ਅਧਿਕਾਰੀ ਕਿੱਥੇ ਸੁੱਤੇ ਪਏ ਸੀ, ਜਿਹੜੇ ਲੋਕ ਡਾਕੂਮੈਂਟ ਚੈੱਕ ਕਰਦੇ ਆ ਉਹ ਕਿੱਥੇ ਸੁੱਤੇ ਪਏ ਸੀਗੇ। ਅਸੀਂ ਫਿਲਹਾਲ ਮੌਜੂਦ ਹਾਂ ਇੱਥੇ ਪੈਨਸ਼ਨ ਦਫ਼ਤਰ ਦੇ ਬਿਲਕੁਲ ਬਾਹਰ, ਜਿਹੜੇ ਕਿ ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਫਿਰੋਜ਼ਪੁਰ, ਇਹਨਾਂ ਦੀ ਇੱਥੇ ਐਡੀਸ਼ਨਲ ਡਿਊਟੀ ਦੱਸੀ ਜਾ ਰਹੀ ਹੈ।
ਜਿਹੜੇ ਕਿ ਇਸ ਟਾਈਮ ਮੌਜੂਦ ਜਿਹੜੇ ਉਹ ਨਹੀਂ ਹੈਗੇ ਨੇ। ਇਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਫੋਨ ਰਾਹੀਂ। ਇਹ ਸਾਹਮਣੇ ਇਹਨਾਂ ਦਾ ਜਿਹੜਾ ਦਫ਼ਤਰ ਹੈ, ਇਹ ਵੀ ਤੁਹਾਨੂੰ ਦਿਖਾ ਦਿੰਦੇ ਆ। ਇਹ ਇੱਥੇ ਜਿਹੜੇ ਹੈ ਉਹ ਕਲੈਰੀਕਲ ਸਟਾਫ ਇੱਥੇ ਬੈਠਦਾ ਹੈ, ਜਿਹੜਾ ਕਿ ਪੈਨਸ਼ਨ ਵਗੈਰਾ ਜਿਹੜੀ ਹੈ, ਪੇਪਰ ਉੱਪਰ ਜਿਹੜੇ ਇੱਥੇ ਸਾਰੇ ਦੇਖੇ ਜਾਂਦੇ ਆ। ਪਰ ਜਿਹੜਾ ਸੀਡੀਪੀਓ ਦਫ਼ਤਰ ਇਹਨਾਂ ਵੱਲੋਂ ਦੱਸਿਆ ਗਿਆ ਵੀ ਉਹ ਜਾਂਚ ਪੜਤਾਲ ਉੱਥੇ ਹੁੰਦੀ ਹੈ, ਕੀ ਉਹ ਦਫ਼ਤਰ 'ਚ ਜਾਂਚ ਪੜਤਾਲ ਨਹੀਂ ਹੁੰਦੀ? ਇੱਕ ਪੀਐਲ ਨੰਬਰ ਹੁੰਦਾ ਹੈ ਜਿਹੜਾ ਕਿ ਇਸ਼ੂ ਕੀਤਾ ਜਾਂਦਾ ਤੇ ਇਹ ਕਹਿੰਦੇ ਵੀ ਸਾਡੇ ਕੋਲ ਸਿਰਫ ਪੀਐਲ ਨੰਬਰ ਹੀ ਆਉਂਦਾ ਹੈ ਤੇ ਅਸੀਂ ਉਹਦੇ ਆਧਾਰ ਦੇ ਉੱਪਰ ਪੈਨਸ਼ਨ ਜਿਹੜੀ ਹੈ ਉਹ ਅਸੀਂ ਜਾਰੀ ਕਰ ਦਿੰਦੇ ਹਾਂ। ਗੱਲਬਾਤ ਕਰਦੇ ਹਾਂ ਉਹਨਾਂ ਨਾਲ ਜਿਨ੍ਹਾਂ ਨੇ ਆਰਟੀਆਈ ਪਾਈ ਸੀਗੀ ਵੀ ਉਹਨਾਂ ਦਾ ਕੀ ਕਹਿਣਾ ਵੀ ਸ਼ੁਰੂਆਤ ਆਖਰ ਕਿਵੇਂ ਹੋਈ ਤੇ ਕਦੋਂ ਹੋਈ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਵਿਕਾਸ ਕੁਮਾਰ ਹੈ ਜੀ, ਮੈਂ ਪਿੰਡ ਸਿਆਲ ਫਿਰੋਜ਼ਪੁਰ ਤੋਂ ਹਾਂ ਜੀ, ਮੈਂਬਰ ਪੰਚਾਇਤ ਦਾ ਮੌਜੂਦਾ ਜੀ।
ਵਿਕਾਸ ਜੀ, ਤੁਹਾਡੇ ਵੱਲੋਂ ਇੱਕ ਆਰਟੀਆਈ ਪਾ ਕੇ ਇਹ ਖੁਲਾਸਾ ਕੀਤਾ ਗਿਆ ਵੀ ਇੱਕ ਪੈਨਸ਼ਨ ਜਿਹੜੀ ਹੈ ਉਹ ਕਿੰਨੇ ਸਾਲਾਂ ਤੋਂ ਇੱਕ ਰਿਟਾਇਰਡ ਕੈਪਟਨ ਦੀ ਵਾਈਫ ਲੈ ਰਹੀ ਸੀ।
ਜੀ, ਮੈਨੂੰ ਜਦੋਂ ਪਤਾ ਲੱਗਾ, ਮੈਂ ਫਿਰ ਆਰਟੀਆਈ ਪਾਈ ਇਹਨਾਂ ਦੇ ਖਿਲਾਫ, ਤੇ ਜਦੋਂ ਮੈਨੂੰ ਆਰਟੀਆਈ ਪਈ ਤਾਂ ਮੈਨੂੰ ਪਤਾ ਲੱਗਾ ਵੀ ਇਹ 2009 ਤੋਂ ਪੈਨਸ਼ਨ ਲੈ ਰਹੀ ਸੀ, ਉਹ 2025 'ਚ ਕਟਵਾਈ। ਪਹਿਲਾਂ ਤਾਂ ਮੈਨੂੰ ਇਹ ਡਾਊਟ ਹੋਇਆ ਜੀ, ਜਦੋਂ ਮੁਲਾਜ਼ਮ ਬੰਦਾ ਹੈ ਤਾਂ ਉਹਦੀ ਮਿਸਿਜ਼ ਕਿਵੇਂ ਪੈਨਸ਼ਨ ਲੈ ਸਕਦੀ ਹੈ? ਫਿਰ ਦੂਜਾ ਜਦੋਂ ਮੈਨੂੰ ਕਾਰਨ ਪਤਾ ਲੱਗਾ ਬੁਢਾਪਾ ਪੈਨਸ਼ਨ, ਤਾਂ ਉਹ 58 ਹੁੰਦੀ ਹੈ ਲੇਡੀਜ਼ ਦੀ, ਤੇ ਮੈਨੂੰ ਉਹਦਾ ਵੀ ਫਿਰ ਡਾਊਟ ਹੋਇਆ। ਫਿਰ ਮੈਂ ਆਰਟੀਆਈ ਪਾਈ ਤਾਂ ਮੈਨੂੰ ਪ੍ਰੂਫ ਮਿਲੇ, ਤੇ ਜਦ ਕਿ ਇਹ ਇਲੀਗਲ ਹੈ, ਫਿਰ ਚੂਨਾ ਲਾਇਆ ਜਾ ਰਿਹਾ ਸਰਕਾਰ।
ਇਹ ਤੁਸੀਂ ਆਰਟੀਆਈ ਪਾਈ ਹੈ, ਤੁਹਾਨੂੰ ਪਤਾ ਵੀ ਲੱਗ ਗਿਆ ਕਿ ਇਹਨਾਂ ਦੀ ਪੇਪਰਾਂ ਦੀ ਕਿਤੇ ਜਾਂਚ ਨਹੀਂ ਹੁੰਦੀ ਵੀ ਜਦੋਂ ਆਪਾਂ ਕੋਈ ਡਾਕੂਮੈਂਟੇਸ਼ਨ ਦਿੰਦੇ ਆ, ਕੁਝ ਕਰਦੇ ਹਾਂ?
ਸਰ, ਬਿਲਕੁਲ ਇਹ ਸੋਚਣ ਵਾਲੀ ਗੱਲ ਹੈ, ਕਿਉਂਕਿ ਜਦੋਂ ਆਪਾਂ ਕਦੀ ਵੀ ਕੋਈ ਬੁਢਾਪਾ ਪੈਨਸ਼ਨ ਜਾਂ ਹੈਂਡੀਕੈਪ ਪੈਨਸ਼ਨ ਕੁਝ ਵੀ ਡਾਕੂਮੈਂਟ ਲਾਉਂਦੇ ਆ, ਉਹ ਦਫ਼ਤਰ ਵਾਲੇ ਦਾ ਵੀ ਹੁੰਦਾ, ਚੈੱਕ ਕਰਦੇ ਆ, ਸਰਪੰਚ ਦੀ ਵੀ ਮੋਹਰ ਆਉਂਦੀ, ਪਟਵਾਰੀ ਦੀ ਵੀ ਹੁੰਦੀ ਹੈ ਜੀ। ਠੀਕ ਹੈ ਜੀ, ਇਹਦੇ 'ਚ ਆਂਗਣਵਾੜੀ ਆਸ਼ਾ ਵਰਕਰ ਉਹਦੀ ਵੀ ਹੁੰਦੀ ਹੈ ਜੀ। ਤਾਂ ਉਹੀ ਚੀਜ਼ ਸੋਚਣ ਵਾਲੀ ਹੈ, ਕਿਵੇਂ ਹੋ ਗਈ ਪਹਿਲੇ, ਕਿਸ ਤਰ੍ਹਾਂ ਲੱਗ ਗਈ ਜਦੋਂ ਏਜ ਹੀ ਨਹੀਂ ਹੈ। ਦੂਜੇ ਉਹ ਮੁਲਾਜ਼ਮ ਵੀ ਹੈ ਔਰ ਕੈਪਟਨ ਰਿਟਾਇਰ ਹੁਣ ਹੋ ਗਿਆ ਤੇ ਹੁਣ ਪੈਨਸ਼ਨ ਕਟਵਾ ਰਹੇ ਤੋਂ 13 14 ਸਾਲ ਤੋਂ, ਇਹ ਚੀਜ਼ ਦਾ।
ਇਹ ਇਹਨਾਂ ਦੇ ਉਹ ਵੀ ਹੁੰਦਾ ਨਾ ਕਿ ਜੀਓਜੀ ਵਗੈਰਾ ਜਿਹਦੇ ਆਧਾਰ ਦੇ ਉੱਪਰ ਇਹ ਪੈਨਸ਼ਨ ਵਗੈਰਾ ਜਿਹੜੇ ਆ ਲਗਾਉਂਦੇ ਵੀ ਹੈ। ਜਦੋਂ ਕੈਪਟਨ ਸਰਕਾਰ ਸੀਗੀ ਉਸ ਟਾਈਮ ਦੇ ਉੱਪਰ, ਜੇ ਗੱਲ ਕਰੀਏ 2009 ਦੀ, ਤੇ ਉਸ ਦੇ ਬਾਵਜੂਦ ਵੀ ਇਹਨਾਂ ਨੇ ਪੈਨਸ਼ਨ ਜਿਹੜੀ ਆਪਣੀ ਜਾਰੀ ਰੱਖੀ।
ਬਿਲਕੁਲ ਸਰ, ਜੀਓਜੀ ਦੀ ਮੈਂ ਹਾਂ ਤੁਸੀਂ ਗੱਲ ਕੀਤੀ, ਇਹ ਜੋ ਕੈਪਟਨ ਬਗੀਚਾ ਸਿੰਘ, ਇਹ ਵੀ ਉਸ ਟਾਈਮ ਉਹਦੇ ਵਿੱਚ ਜੀਓਜੀ 'ਚ ਸੀਗੇ। ਉਸ ਟਾਈਮ ਇਹਨਾਂ ਨੇ ਵੀ ਕਈ ਪਿੰਡਾਂ ਦੀ ਪੈਨਸ਼ਨਾਂ ਵੀ ਕਟਵਾਈਆਂ ਜੋ ਗਲਤ ਸੀ, ਔਰ ਜੋ ਸਹੀ ਲੱਗਣਾ ਸੀ ਲਗਵਾਈਆਂ ਵੀ ਨੇ, ਰਾਸ਼ਨ ਕਾਰਡ ਵੀ।
ਫਿਰ ਆਪਣੀ ਕਿਉਂ ਨਹੀਂ ਕਟਵਾਈ ਜੇ ਲੋਕਾਂ ਦੀ ਕਟਵਾਈ?
ਸਰ, ਇਹੀ ਚੀਜ਼ ਤਾਂ ਸੋਚਣ ਵਾਲੀ ਗੱਲ ਹੈ, ਇਸ ਕਰਕੇ ਮੈਂ ਫਿਰ ਆਰਟੀਆਈ ਪਾਈ ਤੇ ਮੈਂ ਕਿਹਾ ਇਹ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਅੱਜ ਇਹ ਇਹਨਾਂ ਨੇ ਕੰਮ ਕਰ ਲਿਆ, ਕਿਤੇ ਹੋਰ ਨਾ ਹੋਵੇ, ਸਰਕਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਚੂਨਾ ਨਾ ਲਾ ਸਕੇ।
ਕੀ ਲੱਗਦਾ ਕਿ ਅੱਜ ਸਿਰਫ ਤੁਹਾਡੇ ਵੱਲੋਂ ਇੱਕ ਦੀ ਆਰਟੀਆਈ ਪਾਈ ਗਈ ਹੈ, ਲੱਗਦਾ ਕਿ ਹੋਰ ਵੀ ਕਈ ਹਜ਼ਾਰਾਂ ਲੱਖਾਂ ਲੋਕ ਹੋਣਗੇ ਜਿਹੜੇ ਇਹ ਨਜਾਇਜ਼ ਪੈਨਸ਼ਨ ਲੈ ਰਹੇ ਹੋਣਗੇ?
ਬਿਲਕੁਲ ਸਰ, ਜਿਵੇਂ ਹੁਣ ਇਹ ਪਾਈ ਆਰਟੀਆਈ, ਇਸ ਤੋਂ ਤਾਂ ਲੱਗਦਾ ਕਿ ਹੋਣਗੇ ਹਜ਼ਾਰਾਂ ਲੱਖਾਂ ਜੀ, ਬਿਲਕੁਲ ਹੋਣਗੇ ਜੀ।
ਕੀ ਜਾਂਚ ਹੋਣੀ ਚਾਹੀਦੀ?
ਜਾਂਚ ਬਿਲਕੁਲ ਹੋਣੀ ਚਾਹੀਦੀ, ਜ਼ਮੀਨੀ ਲੈਵਲ ਤੋਂ ਹੋਣੀ ਚਾਹੀਦੀ, ਉੱਪਰ ਤੱਕ ਹੋਣੀ ਚਾਹੀਦੀ, ਸਾਰਿਆਂ ਨੂੰ ਪਤਾ ਲੱਗੂਗਾ ਜੀ ਕੌਣ ਹੈ, ਕੀ ਕਰਦੇ ਪਏ ਆ।
ਜਦੋਂ ਤੁਸੀਂ ਆਰਟੀਆਈ ਪਾਈ, ਫਿਰ ਉਸ ਤੋਂ ਬਾਅਦ ਤੁਹਾਨੂੰ ਕਿਸ ਤਰ੍ਹਾਂ ਪ੍ਰੋਸੈਸ ਜਿਹੜਾ ਉਹ ਅੱਗੇ ਚੱਲਿਆ, ਕਿਸ ਤਰ੍ਹਾਂ ਤੁਹਾਨੂੰ ਆਰਟੀਆਈ ਮਿਲੀ ਜਾਂ ਤੁਹਾਨੂੰ ਕਿੱਦਾਂ ਇਹ ਪਤਾ ਲੱਗਾ ਵੀ ਇਹ ਗਲਤ ਪੈਨਸ਼ਨ ਜਿਹੜੇ ਉਹ ਲੈ ਰਹੇ?
ਸਰ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਮੈਂ ਮੌਜੂਦਾ ਮੈਂਬਰ ਪੰਚਾਇਤ ਆ। ਮੈਨੂੰ ਵੀ ਚਲੋ ਮੇਰੇ ਕੋਲ ਵੀ ਆਉਂਦੇ ਨੇ, ਪੁੱਛਦੇ ਕਿ ਵੀ ਪੈਨਸ਼ਨ ਲਵਾਉਣੀ ਜਾਂ ਕੁਛ ਇਸ ਤਰ੍ਹਾਂ। ਫਿਰ ਮੈਂ ਕਰਦਾ ਵੀ ਮੈਂ ਫਿਰ ਆਪਣੇ ਪਿੰਡ 'ਚ ਦੇਖਿਆ ਕਿ ਚਲੋ ਕਿ ਕਿਹੜੀ ਸਹੀ ਚੀਜ਼ਾਂ ਨੇ, ਕੀ ਗਲਤ ਹੈ, ਵੀ ਕੱਲ੍ਹ ਨੂੰ ਐਲੀਗੇਸ਼ਨ ਲੱਗਦੇ ਨੇ ਜੋ ਵੀ ਇਸ ਰਾਜਨੀਤੀ 'ਚ ਆਉਂਦੇ। ਇਸ ਕਰਕੇ ਮੈਂ ਜਦੋਂ ਪਤਾ ਲੱਗਾ ਤਾਂ ਮੈਨੂੰ ਲੱਗਿਆ ਵੀ ਇਹ ਗਲਤ ਹੈ, ਇਸ ਕਰਕੇ ਮੈਂ ਫਿਰ ਆਰਟੀਆਈ ਪਾਈ ਤੇ ਉਹ ਪ੍ਰੂਫ ਵੀ ਹੋ ਗਿਆ, ਮੈਨੂੰ ਮਿਲੀ ਆਰਟੀਆਈ, ਇਸ ਦਫ਼ਤਰ ਵੱਲੋਂ ਹੀ ਮਿਲੀ ਹੈ, ਇਹਨਾਂ ਨੇ ਦਿੱਤੀ ਹੈ।
ਕੀ ਇਹਨਾਂ ਨੇ ਤੁਹਾਨੂੰ ਦੱਸਿਆ, ਕੋਈ ਜਾਣਕਾਰੀ ਦਿੱਤੀ ਹੈ ਵੀ ਕਿਹੜੇ ਕਿਹੜੇ ਡਾਕੂਮੈਂਟ ਜਿਹੜੇ ਇਹਨਾਂ ਦੇ ਗਲਤ ਲਗਾਏ ਗਏ ਆ? ਕੀ ਤੁਹਾਨੂੰ ਉਹਦੀ ਜਾਣਕਾਰੀ ਮਿਲੀ?
ਸਰ, ਮੈਨੂੰ ਇਹਦੀ ਜਾਣਕਾਰੀ ਹਲੇ ਦਿੱਤੀ ਨਹੀਂ। ਮੈਂ ਸੀਡੀਪੀਓ ਦਫ਼ਤਰ ਆਰਟੀਆਈ ਪਾਈ ਸੀ ਉਹ, ਪਰ ਹਲੇ ਆਨਾਕਾਨੀ ਹੀ ਕਰ ਰਹੇ ਆ ਵੀ ਡਿਊਟੀਆਂ ਲੱਗੀਆਂ ਨੇ ਜਾਂ ਉਹ ਅਸੀਂ ਦੇ ਦਿਆਂਗੇ ਤੁਹਾਨੂੰ। ਮੈਨੂੰ ਉਹਨੇ ਇਹੀ ਕਿਹਾ ਵੀ ਜਦੋਂ ਤੁਸੀਂ ਪੈਨਸ਼ਨ ਲੱਗਦੀ ਹੈ, ਡਾਕੂਮੈਂਟੇਸ਼ਨ ਹੁੰਦੀ ਹੈ, ਇੱਕ ਫਾਰਮ ਭਰਿਆ ਜਾਂਦਾ ਹੈ, ਉਹਦੇ 'ਚ ਸਾਈਨ ਹੁੰਦੇ ਸਰਪੰਚ, ਪਟਵਾਰੀ ਸਾਰਿਆਂ ਦੇ ਹੁੰਦੇ ਆ ਔਰ ਪ੍ਰੂਫ ਲੱਗਦੇ ਆ, ਵੈਰੀਫਾਈ ਹੁੰਦੇ ਆ, ਉਹ ਚੀਜ਼ ਦਿੱਤੀ ਜਾਵੇ। ਇੱਕ ਮੈਂ ਇਹਨਾਂ ਤੋਂ ਉਹ ਵੀ ਚੀਜ਼ ਮੰਗੀ, ਜਦੋਂ ਆਪਣੀ ਪੈਨਸ਼ਨ ਲੱਗਦੀ ਹੈ ਨਾ, ਇੱਕ ਸਰਟੀਫਿਕੇਟ ਮਿਲਦਾ ਪੈਨਸ਼ਨ ਦਾ, ਉਹ ਵੀ ਘੱਟੋ ਘੱਟ ਉਹ ਤਾਂ ਸਾਨੂੰ ਦੇਣਾ ਚਾਹੀਦਾ ਨਾ, ਉਹ ਵੀ ਨਹੀਂ ਮੈਨੂੰ ਦਿੱਤਾ ਗਿਆ ਜੀ।
ਹਾਂ ਬਿਲਕੁਲ ਜੀ, ਜਿਵੇਂ ਕਿ ਇਹਨਾਂ ਨੇ ਦੱਸਿਆ ਵੀ ਇਹਨਾਂ ਨੂੰ ਕੋਈ ਡਾਕੂਮੈਂਟੇਸ਼ਨ ਪ੍ਰੋਵਾਈਡ ਨਹੀਂ ਕਰਵਾਇਆ ਗਿਆ। ਆਰਟੀਆਈ ਇਹਨਾਂ ਨੇ ਪਾਈ ਸੀ, ਜਿਹਦਾ ਕਿ ਇਹਨਾਂ ਨੂੰ ਜਵਾਬ ਦੇ ਦਿੱਤਾ ਗਿਆ। ਇਹਨਾਂ ਕੋਲ ਇੱਕ ਵੋਟਰ ਲਿਸਟ ਹੈ, ਇਹ ਵਾਲਾ ਜਵਾਬ ਜਿਹੜਾ ਉਹ ਇਹਨਾਂ ਨੂੰ ਜਿਹੜਾ ਮਿਲਿਆ ਹੈ। ਇਹ ਜਿਹੜਾ ਜ਼ਿਲ੍ਹਾ ਸਮਾਜਿਕ ਸੁਰੱਖਿਆ ਦਫ਼ਤਰ ਵੱਲੋਂ ਇਹਨਾਂ ਨੂੰ ਇਹ ਵਾਲਾ ਜਿਹੜਾ ਇੱਕ ਮੁਹੱਈਆ ਕਰਾਇਆ ਗਿਆ। ਸਿਰਫ ਇਹ ਫਿਲਹਾਲ ਤਾਂ ਪੀਐਲ ਨੰਬਰ ਵੀ ਨਹੀਂ ਜਿਹੜਾ ਉਹ ਲਗਾ ਕੇ ਦਿੱਤਾ ਗਿਆ ਸੀਗਾ। ਇਹ ਪੀਐਲ ਨੰਬਰ ਵੀ ਨਹੀਂ ਦਿੱਤਾ ਸੀ ਤੁਹਾਨੂੰ?
ਬਿਲਕੁਲ ਜੀ। ਪਹਿਲਾਂ ਤਾਂ ਮੈਨੂੰ ਉਹਨਾਂ ਨੇ ਦੇਣ ਲੱਗੇ ਸੀ ਵੀ ਤੁਸੀਂ, ਅਸੀਂ ਤਾਂ ਦੱਸ ਨਹੀਂ ਸਕਦੇ, ਬੈਂਕ ਦੀ ਸਟੇਟਮੈਂਟ ਕਢਾਓ। ਮੈਂ ਕਿਹਾ ਪੈਨਸ਼ਨ ਤਾਂ ਤੁਸੀਂ ਲਾਈ ਹੈ, ਬੈਂਕ 'ਚ ਤਾਂ ਪੈਸੇ ਜਾਣੇ ਆ। ਫਿਰ ਮੈਨੂੰ ਉਹਨਾਂ ਡਿਟੇਲ ਦਿੱਤੀ ਹੈ ਤੇ ਮੈਨੂੰ ਤਾਂ ਪਤਾ ਲੱਗ ਗਿਆ ਮੈਂ ਪੀਐਲਏ ਨੰਬਰ ਲਿਖਿਆ, ਪੀਐਲਏ ਨੰਬਰ ਤੋਂ ਹੀ ਸਾਬਤ ਹੋਣਾ ਕਿ ਪੈਨਸ਼ਨ ਲੱਗੀ ਹੈ। ਉਹ ਵੀ ਨਹੀਂ ਇਹਨਾਂ ਨੇ ਲਿਖ ਕੇ ਦਿੱਤਾ ਜੀ ਮੈਨੂੰ ਜੀ।
ਤੇ ਇਹ ਫਿਰ ਕਦੋਂ ਦਿੱਤਾ?
ਇਹ ਜਦੋਂ ਮੈਂ ਦੁਬਾਰਾ ਆਇਆ, ਜਦੋਂ ਚਲੋ ਮੈਂ ਤੁਹਾਡੇ ਨਾਲ ਮਿਲਿਆ ਜਾਂ ਭਾਈ ਨਾਲ ਮਿਲਿਆ ਜੀ, ਫਿਰ ਜਾ ਕੇ ਇਹਨਾਂ ਨੇ ਪੀਐਲ ਨੰਬਰ ਆਪਣਾ ਲਿਖ ਕੇ ਦਿੱਤਾ।
ਮਤਲਬ ਇਹਨਾਂ ਨੂੰ ਪੀਐਲ ਨੰਬਰ ਵੀ ਨਹੀਂ ਪ੍ਰੋਵਾਈਡ ਕੀਤਾ, ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ ਕਿ ਤੁਸੀਂ ਬੈਂਕ ਦੀ ਸਟੇਟਮੈਂਟ ਲਵੋ। ਮਤਲਬ ਇਹਨਾਂ ਨੂੰ ਪਤਾ ਵੀ ਅਸੀਂ ਗਲਤ ਹਾਂ, ਇਹਨਾਂ ਨੂੰ ਪਤਾ ਵੀ ਅਸੀਂ ਗਲਤ ਜਿਹੜੀ ਪੈਨਸ਼ਨ ਲਗਾਈ ਹੋਈ ਹੈ, ਪਤਾ ਵੀ ਲੱਗ ਗਿਆ, ਪ੍ਰੂਫ ਵੀ ਹੋ ਗਿਆ। ਜਦੋਂ ਆਰਟੀਆਈ 'ਚ ਖੁਲਾਸਾ ਹੀ ਹੋ ਗਿਆ, ਉਸ ਦੇ ਬਾਅਦ ਕੀ ਰਹਿ ਜਾਂਦਾ? ਫਿਰ ਵੀ ਇਹਨਾਂ ਨੇ ਜਿਹੜਾ ਉਹ ਨਹੀਂ ਦਿੱਤਾ। ਗੱਲਬਾਤ ਅਸੀਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਅਫਸਰ ਹੈ ਨਹੀਂਗੇ, ਸਿਰਫ ਸਟਾਫ ਜਿਹੜਾ ਉਹ ਕਲੈਰੀਕਲ ਬੈਠਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਵੀ ਕੰਮਕਾਜ ਚੱਲ ਰਿਹਾ, ਕਲੈਰੀਕਲ ਸਟਾਫ ਨੇ ਇਹ ਜਿਹੜੇ ਪੁੱਛ ਲੈਣੇ। ਕੀ ਨਾਮ ਹੈ ਤੁਹਾਡਾ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ ਜੀ, ਇੱਕ ਜਾਣਕਾਰੀ ਲਿੱਤੀ ਗਈ ਆਰਟੀਆਈ ਦੇ, ਤੁਹਾਨੂੰ ਨੌਲੇਜ ਤੁਹਾਡੀ, ਕੀ ਉਹ ਪੈਨਸ਼ਨ ਵਾਕਈ ਗਲਤ ਲੱਗੀ ਹੋਈ ਸੀ? ਕਿਉਂਕਿ ਉਮਰ ਜਿਹੜੀ ਹੈ 40 ਸਾਲ ਦੀ ਹੈ ਜਦੋਂ ਪੈਨਸ਼ਨ ਲੱਗ ਗਈ, ਕਿਵੇਂ ਲੱਗ ਗਈ ਗਲਤ, ਕਿਵੇਂ ਪੈਨਸ਼ਨ ਪੈਸੇ ਚਲੇ ਗਏ ਇੰਨੇ ਸਾਲ ਉਹਨਾਂ ਦੇ?
ਨਹੀਂ ਜੀ, ਐਕਚੁਅਲੀ ਜਿਹੜੀ ਹੈ ਨਾ ਪੈਨਸ਼ਨ ਸੀਡੀਪੀਓ ਦਫ਼ਤਰੋਂ ਲੱਗੀ ਹੋਈ ਆ। ਸਾਡੇ ਕੋਲੇ ਤਾਂ ਜਦੋਂ ਇਹਨਾਂ ਨੇ ਸ਼ਿਕਾਇਤ ਦਿੱਤੀ ਆ ਬੰਦੇ ਨੇ, ਅਸੀਂ ਚੈੱਕ ਕੀਤਾ ਵਾ, ਇਹ ਕਹਿ ਰਹੇ ਨੇ ਕਿ ਉਹ ਉਹਨਾਂ ਦਾ ਜਨਾਨੀ ਜਿਹੜੀ ਆ ਘਰ ਵਾਲੀ, ਉਹ ਮੁਲਾਜ਼ਮ ਆ ਬੰਦਾ ਤੇ ਜਨਾਨੀ ਜਿਹੜੀ ਆ ਉਹਦੀ ਪੈਨਸ਼ਨ ਲੱਗੀ ਆ, ਉਹਨਾਂ ਬਾਰੇ ਇਹਨਾਂ ਨੇ ਦਿੱਤੀ ਐਪਲੀਕੇਸ਼ਨ। ਕਰਦੇ ਆ ਕਾਰਵਾਈ।
ਨਹੀਂ, ਹੁਣ ਮੁਹੱਈਆ ਕਰਾਤੀ ਸਾਰੀ ਇਹਨਾਂ ਨੂੰ ਜੋ ਤੁਸੀਂ ਇਹਨਾਂ ਨੇ ਆਰਟੀਆਈ ਮੰਗੀ ਸੀ?
ਹਾਂਜੀ, ਦੇਤਾ ਜੀ। ਸਾਡੇ ਵੱਲੋਂ ਜੋ ਪੈਨਸ਼ਨ ਇਹਨਾਂ ਕੋਲੋਂ ਮਤਲਬ ਕਿ ਮੰਗਿਆ ਵਾ ਉਹ ਦੇ ਦਿੱਤਾ ਵਾ। ਕਿ ਜਿਹੜਾ ਅਸਲ ਰਿਕਾਰਡ ਆ ਉਹ ਸੀਡੀਪੀਓ ਦਫ਼ਤਰ ਹੈਗਾ, ਉਹ ਲੈ ਲੈਣਗੇ।
ਤੁਸੀਂ ਖੁਦ ਇੰਪਲਾਈ ਹੋ, ਤੁਹਾਨੂੰ ਇਹ ਲੱਗਦਾ ਨਹੀਂ ਵੀ ਇਹ ਜਿਹੜੀ ਇੰਨੇ ਸਾਲ ਉਹਨਾਂ ਨੇ ਪੈਨਸ਼ਨ ਲੈ ਲਈ, ਵਰਤ ਲਈ, ਖਾ ਲਈ, ਕੀ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਗਲਤ ਨਹੀਂ ਹੈ ਚੀਜ਼?
ਦੇਖੋ ਜੀ, ਜਦੋਂ ਪੈਨਸ਼ਨ 1,40,000 ਬੰਦੇ ਦੀ ਲੱਗਦੀ ਆ, ਇਹਨਾਂ ਨੇ ਜਿਹੜੀ ਪੈਨਸ਼ਨ ਲੱਗੀ ਆ, ਇਹ ਬੁਢਾਪੇ ਦੀ ਲੱਗੀ ਆ। ਉਹਦਾ ਹੁਣ ਕਾਗਜ਼ ਪੱਤਰ ਜਦੋਂ ਦੇਖਣਗੇ ਕਿੰਨੀ ਉਮਰ ਆ ਉਹਦੇ 'ਚ, ਫਿਰ ਦੇਖ ਲਾਂਗੇ।
ਨਹੀਂ, ਤੁਹਾਡੇ ਕੋਲ ਟੋਟਲ ਪੈਨਸ਼ਨ ਹੈਗਾ 1,41,000।
ਹਾਂਜੀ।
ਉਹ ਚਲੋ ਪੈਨਸ਼ਨ ਲੱਗ ਗਈ ਹੈ, ਸਰਕਾਰ ਪੈਸਾ ਦੇ ਰਹੀ ਹੈ, ਉਹਨਾਂ ਦੇ ਅਕਾਊਂਟ 'ਚ ਜਾ ਰਿਹਾ। ਕੀ ਸਰਕਾਰ ਨੂੰ ਇਹ ਚੂਨਾ ਨਹੀਂ ਹੈ? ਅਗਰ ਇੱਕ ਬੰਦਾ ਆ ਗਿਆ, ਮੰਨ ਲਓ ਜੇ ਹਜ਼ਾਰਾਂ ਬੰਦਾ ਇਸ ਤਰ੍ਹਾਂ ਦਾ, ਕਰੋੜਾਂ ਰੁਪਈਆ ਐਵੇਂ ਹੀ ਚਲੇ ਜਾਂਦਾ ਹੋਣਾ।
ਨਹੀਂ, ਕਾਰਵਾਈ ਕਰਦੇ ਆ ਉਹਦੇ, ਜਿਹਨਾਂ ਨਜਾਇਜ਼ ਲਈ ਆ, ਕਾਰਵਾਈ ਕਰ ਰਹੇ ਆ, ਚਿੱਠੀਆਂ ਪਾਈਆਂ ਉਹਨਾਂ ਨੇ।
ਬਾਕੀ ਬੰਦੇ ਵੀ ਹੁਣ ਸ਼ੱਕ ਦੇ ਘੇਰੇ ਜਾ ਕੇ ਉਹ ਵੀ ਚੈੱਕ ਕਰੋਗੇ?
ਚੈੱਕ ਕਰਾਂਗੇ, ਜ਼ਰੂਰ ਕਰਾਂਗੇ।
ਕੀ ਹੋ ਸਕਦਾ ਹੋਰ ਬੰਦੇ ਨਾ ਨਿਕਲਣ?
ਹਾਂਜੀ ਹਾਂਜੀ ਕਰਾਂਗੇ।
ਅੱਜ ਤੁਹਾਡੇ ਅਫਸਰ ਸਾਹਿਬਾਨ ਦਫ਼ਤਰ ਨਹੀਂ ਮੌਜੂਦ?
ਹਾਂਜੀ, ਇਹਨਾਂ ਦਾ ਸਾਰਾ ਐਡੀਸ਼ਨਲ ਚਾਰਜ ਆ ਫਰੀਦਕੋਟ ਜੇਲ੍ਹ ਦਾ, ਸੁਪਰਡੈਂਟ ਦਾ, ਡੀਐਸਐਸ ਦਾ ਚਾਰਜ ਆ। ਕੱਲ੍ਹ ਨੂੰ ਆ ਜਾਣਗੇ, ਹੋ ਕੇ ਗਏ ਆ, ਘੰਟਾ 2 ਘੰਟੇ ਹੋ ਗਏ।
ਅੱਛਾ, ਐਡੀਸ਼ਨਲ ਚਾਰਜ।
ਹਾਂਜੀ ਸਰ।
ਹਾਂ ਬਿਲਕੁਲ ਜੀ, ਵੇਖੋ ਜਿਵੇਂ ਇਹਨਾਂ ਕੋਲੋਂ ਦੱਸਿਆ ਗਿਆ ਕਿ ਜਿਹੜੇ ਹੈ ਕਾਰਵਾਈ ਜ਼ਰੂਰ ਹੋਏਗੀ। ਹੁਣ ਇਹ ਨਹੀਂ ਸਮਝ ਆ ਰਹੀ ਵੀ ਆਫਟਰ ਜਿਹੜਾ ਚਾਹੇ ਇਹ ਦਫ਼ਤਰ ਹੈ, ਚਾਹੇ ਸੀਡੀਪੀਓ ਦਫ਼ਤਰ ਹੈ, ਕੋਈ ਵੀ ਦਫ਼ਤਰ ਹੈ, ਕਾਰਵਾਈ ਜਿਹੜੀ ਹੈ ਕਦੋਂ ਹੋਣੀ। ਪਰ ਸਵਾਲ ਬਹੁਤ ਵੱਡਾ ਹੈ ਕਿ ਅਗਰ ਇੱਕ ਬੰਦੇ ਕੋਲੋਂ 1,28,250 ਰੁਪਏ ਉਹਨੇ ਇੰਨੇ ਸਾਲਾਂ ਦੇ ਵਿੱਚ ਜਿਹੜੀ ਪੈਨਸ਼ਨ ਦੀ ਯੂਜ਼ ਕਰ ਲਿਆ, ਵਰਤ ਲਿਆ, ਤੇ ਹੋਰ ਬੰਦੇ ਕਿੰਨੇ ਹੋਣਗੇ? ਇਹ ਤਾਂ ਜਾਂਚ ਦਾ ਇੱਕ ਵਿਸ਼ਾ ਹੈ। ਅਸੀਂ ਜਿਹੜੇ ਇਹਨਾਂ ਦੇ ਵਿੱਦਿਆ ਕੌਰ ਹੈ, ਇਹਨਾਂ ਦੇ ਹਸਬੰਡ ਜਿਨ੍ਹਾਂ ਨੇ ਪੈਨਸ਼ਨ ਲਵਾਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਦਾ ਵੀ ਪੱਖ ਤੁਹਾਨੂੰ ਸੁਣਾਵਾਂਗੇ ਵੀ ਉਹਨਾਂ ਦਾ ਕੀ ਕਹਿਣਾ। ਫਿਲਹਾਲ ਜਿਹੜੇ ਹੈ ਅਧਿਕਾਰੀ ਮੌਜੂਦ ਨਹੀਂ ਹੈ ਤੇ ਅਸੀਂ ਇਹਨਾਂ ਦੇ ਜਿਹੜੇ ਕਲੈਰੀਕਲ ਸਟਾਫ ਤੋਂ ਪੁੱਛ ਲਿਆ ਵੀ ਉਹਨਾਂ ਨੇ ਵੀ ਇਹ ਦੱਸ ਦਿੱਤਾ ਕਿ ਇਹ ਗਲਤ ਹੈ ਔਰ ਉਹ ਜਿਹੜੀ ਕਾਰਵਾਈ ਹੈ ਉਹ ਕਰਾਂਗੇ, ਪਰ ਜਾਂਚ ਜ਼ਰੂਰ ਹੋਣੀ ਚਾਹੀਦੀ ਹੈ ਕਿ ਹੋਰ ਕਿੰਨੇ ਲੋਕ ਇਸ ਤਰ੍ਹਾਂ ਦਾ ਫਾਇਦਾ ਚੱਕ ਰਹੇ।
ਸਾਨੂੰ ਪਤਾ ਲੱਗਾ ਸੀ ਵਿੱਦਿਆ ਕੌਰ, ਪਿੰਡ ਰੰਗਕੇ ਸਿਆਲ, ਬੁਢਾਪਾ ਪੈਨਸ਼ਨ ਲੱਗੀ ਸੀਗੀ, ਜੋ ਕਿ ਘੱਟ ਏਜ ਦੇ ਵਿੱਚ ਲਗਾਈ ਗਈ ਸੀਗੀ, ਤੇ ਇਹਨਾਂ ਦੇ ਪਤੀ ਆਰਮੀ ਚੋਂ ਰਿਟਾਇਰਡ ਕੈਪਟਨ ਨੇ, ਤੇ ਇਹਨਾਂ ਦੀ ਪੈਨਸ਼ਨ 14 ਫਰਵਰੀ 2025 ਤੋਂ ਬੰਦ ਕਰ ਦਿੱਤੀ ਗਈ ਸੀ ਤੇ 1,28,250 ਰੁਪਏ ਰਿਕਵਰੀ ਪਾਈ ਗਈ ਸੀ ਇਹਨਾਂ ਨੂੰ, ਜੋ ਕਿ ਇਹਨਾਂ ਨੂੰ ਨੋਟਿਸ ਦੋ ਵਾਰ ਕੱਢ ਦਿੱਤੇ ਗਏ ਆ ਤੇ ਇਹਨਾਂ ਵੱਲੋਂ ਰਿਕਵਰੀ ਭਰਨ ਦਾ ਸਮੇਤ ਵਿਆਜ ਭਰੋਸਾ ਦਿੱਤਾ ਗਿਆ ਵਾ।
ਸਰ, ਇਹ ਕੀ ਇਹ ਜਾਲੀ ਪੈਨਸ਼ਨ ਲਵਾਈ ਗਈ ਸੀ? ਛੋਟੀ ਉਮਰ 'ਚ ਜਾਲੀ ਪੈਨਸ਼ਨ ਲਵਾਉਣਾ, ਇਹ ਜਿੱਥੇ ਪੰਜਾਬ ਸਰਕਾਰ ਨੂੰ ਚੂਨਾ ਵੀ ਨਹੀਂ?
ਹਾਂਜੀ, ਇਹਦੀ ਵੈਰੀਫਿਕੇਸ਼ਨ ਸੀਡੀਪੀਓ ਤੋਂ ਕਰਵਾਈ ਗਈ ਸੀ ਤੇ ਅਸੀਂ ਜਿਹੜੇ ਡਾਕੂਮੈਂਟ ਸੀਗੇ ਉਹ ਵੈਰੀਫਾਈ ਕਰ ਰਹੇ ਹਾਂ ਵੀ ਇਹ ਪੈਨਸ਼ਨ ਜਿਵੇਂ ਪਹਿਲੇ ਪੈਨਸ਼ਨ ਸੀਗੀ ਨਾ, ਆਧਾਰ ਕਾਰਡ ਜਾਂ ਵੋਟਰ ਕਾਰਡ ਤੋਂ ਬਿਨਾਂ ਲੱਗ ਜਾਂਦੀ ਸੀਗੀ। ਮੈਡੀਕਲ ਆਫਿਸ ਤੇ ਆਫਿਸਰ ਦੇ ਸਾਈਨ ਹੁੰਦੇ ਸੀਗੇ, ਉਹ ਲਿਖ ਦਿੰਦਾ ਸੀਗਾ ਸੀਨ ਐਜ 65 ਈਅਰ ਅਬਵ ਜਾਂ 58 ਤੋਂ ਲੱਗਦੀ ਲੇਡੀਜ਼ ਦੀ ਪੈਨਸ਼ਨ, ਉਹਦੇ ਆਧਾਰ ਤੇ ਪੈਨਸ਼ਨ ਲੱਗ ਜਾਂਦੀ ਸੀਗੀ। ਹੁਣ ਅਸੀਂ ਪ੍ਰੂਫ ਚੈੱਕ ਕੀਤੇ ਤਾਂ ਇਹਦੀ ਏਜ ਘੱਟ ਬਣਦੀ ਸੀਗੀ ਤੇ ਪੈਨਸ਼ਨ ਦੀ ਬੰਦ ਕਰ ਦਿੱਤੀ ਗਈ।
ਤਾਂ ਕੀ ਲੱਗਦਾ ਹੈ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਛੋਟੇ ਅਧਿਕਾਰੀ ਵੀ ਮਿਲੇ ਹੈ ਤੇ ਉਹਨਾਂ ਦੇ ਵੀ ਕਾਰਵਾਈ ਹੋਈ?
ਉਹ ਅਸੀਂ ਚੈੱਕ ਕਰ ਰਹੇ ਹਾਂ, ਇਨਕੁਆਇਰੀ ਕਰ ਰਹੇ ਹਾਂ ਜੀ। ਇਨਕੁਆਇਰੀ ਤੋਂ ਬਾਅਦ
ਤੇ ਸਰ, ਇਹਦੀ ਜਿਹੜੀ ਏਜ ਹੈ ਪੈਨਸ਼ਨ ਦੀ, ਲੇਡੀਜ਼ ਔਰ ਜੈਂਟਸ ਦੀ ਕਿਹੜੀ?
ਲੇਡੀਜ਼ ਦੀ ਏਜ 58 ਅਬਵ ਤੇ ਜੈਂਟਸ ਦੀ 65 ਪੈਨਸ਼ਨ ਐਲੀਜੀਬਲ ਹੁੰਦੀ ਆ।